ਇੱਕ ਮਾਂ ਹੁੰਦੀ ਹੈ ਜੋ ਆਪਣੀ ਔਲਾਦ ਨੂੰ ਚੰਗੇ ਰਾਹ ਦੇ ਉੱਤੇ ਪਾਉਂਦੀ ਹੈ, ਪਰ ਜਿਹੜੀ ਸਕਰੀਨ ਦੇ ਉੱਤੇ ਤਸਵੀਰ ਦੇ ਵਿੱਚ ਤੁਸੀਂ ਇੱਕ ਮਹਿਲਾ ਨੂੰ ਮੂੰਹ ਲੁਕੋ ਕੇ ਪੁਲਿਸ ਦੇ ਵਿੱਚ ਦੇਖ ਰਹੇ ਹੋ, ਤਾਂ ਇਹ ਉਹ ਸਕੀ ਮਾਂ ਹੈ ਜਿਸ ਨੇ ਆਪਣੇ ਪੁੱਤ ਨੂੰ ਰੋਕਣ ਦੀ ਬਜਾਏ ਬਲਕਿ ਆਪ ਵੀ ਆਪਦੇ ਪੁੱਤ ਦੇ ਨਾਲ ਧੰਦੇ ਦੇ ਵਿੱਚ ਸ਼ਾਮਲ ਹੋ ਗਈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਂ ਨੂੰ ਤਾਂ ਗ੍ਰਿਫਤਾਰ ਕਰ ਲਿਆ, ਪਰ ਇਸ ਦਾ ਪੁੱਤ ਚਕਮਾ ਦੇ ਕੇ ਫਰਾਰ ਹੋ ਗਿਆ। ਡੀਐਸਪੀ ਦਿਹਾਤੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੰਗਤ ਥਾਣੇ ਦੇ ਅਧੀਨ ਪੈਂਦੇ ਪਿੰਡ ਭਗਵਾਨਗੜ੍ਹ ਭੁੱਖਿਆਂ ਵਾਲੀ ਦੇ ਵਿੱਚ ਸੀਆਈਏ ਸਟਾਫ ਟੂ the team ਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਦੇ ਚੱਲਦੇ ਕਾਰਵਾਈ ਕੀਤੀ ਗਈ। ਬੁਲਟ ਮੋਟਰਸਾਈਕਲ ਨੂੰ ਸ਼ੱਕ ਦੇ ਤੌਰ ਤੇ ਰੋਕਿਆ। ਤਲਾਸ਼ੀ ਦੇ ਦੌਰਾਨ ਇੱਕ ਸੌ ਤੀਹ ਗ੍ਰਾਮ ਹੈਰੋਇਨ, ਪਿਸਤੌਲ, ਛੇ ਕਾਰਤੂਸ ਬਰਾਮਦ ਕੀਤੇ ਨੇ ਤੇ ਇਸ ਦਾ ਪੁੱਤ ਮੌਕੇ ਤੋਂ ਫਰਾਰ ਹੋ ਗਿਆ, ਜਿਸ ਦੀ ਭਾਲ ਕੀਤੀ ਜਾ ਰਹੀ ਹੈ।
ਸਰ, ਜੋ ਥਾਣੇ ਸੰਗਤ ਰਿਕਵਰੀ ਹੋਈ ਹੈ ਪਿਸਟਲ ਔਰ ਹੀਰੋਇਨ ਦੀ, ਉਹ ਕਿਸ ਤਰ੍ਹਾਂ ਹੋਈ ਹੈ ਸਰ?
ਇਸ ਤਰ੍ਹਾਂ ਜੀ, ਅ, ਪੰਜਾਬ ਸਰਕਾਰ, ਅ, ਮਾਨਯੋਗ ਸੀਐਮ ਸਾਹਿਬ, ਅ, ਮਾਨਯੋਗ ਡੀਜੀਪੀ ਸਾਹਿਬ ਤੇ ਸ਼੍ਰੀ ਹਰਜੀਤ ਸਿੰਘ ਆਈਪੀਐਸ ਬਠਿੰਡਾ ਰੇਂਜ ਬਠਿੰਡਾ ਡੀਆਈ ਸਾਹਿਬ, ਅ, ਸ਼੍ਰੀ ਅ, ਮਤੀ ਅਮਰੀਤ ਕੌਂਡਲ ਜੀ ਆਈਪੀਐਸ ਐਸਐਸਪੀ ਬਠਿੰਡਾ, ਇਹਨਾਂ ਅ, ਦੀ ਰਹਿਨਮਾਈ ਹੇਠ ਤੇ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹਨਾਂ ਵੱਲੋਂ ਜੋ ਅ, ਨਸ਼ਿਆਂ ਦੇ ਖਿਲਾਫ ਇੱਕ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਜਿਹੜੀ ਚੱਲ ਰਹੀ ਹੈ, ਤਾਂ ਉਹਦੇ ਅ, ਲੜੀ ਦੇ ਵਿੱਚ ਕੱਲ ਸਾਡੇ ਅ, ਬਠਿੰਡਾ ਪੁਲਿਸ ਨੂੰ ਇੱਕ ਵੱਡੀ ਪ੍ਰਾਪਤੀ ਹੋਈ ਹੈ। ਏਐਸਆਈ ਹਰਮਨਜੀਤ ਸਿੰਘ ਸੀਆਈਏ ਟੂ ਬਠਿੰਡਾ ਦੀ ਟੀਮ ਜੋ ਥਾਣਾ ਸੰਗਤ ਦੇ ਏਰੀਏ ਅ, ਪਿੰਡ ਭਗਵਾਨਗੜ੍ਹ ਭੁੱਖਿਆਂ ਵਾਲੀ ਉਧਰ ਪੈਟਰੋਲਿੰਗ ਕਰ ਰਹੀ ਸੀ, ਨਸ਼ਿਆਂ ਦੇ ਖਿਲਾਫ ਜਿਹੜੀ ਹੈਗੀ ਗਸ਼ਤ ਕਰ ਚੱਲ ਰਹੀ ਸੀ, ਤਾਂ ਉਹਨਾਂ ਨੂੰ ਦਾਣਾ ਮੰਡੀ ਦੇ ਨੇੜੇ ਇੱਕ ਬੁਲਟ ਮੋਟਰਸਾਈਕਲ ਅ, ਖੜਾ ਮਿਲਿਆ ਤੇ ਜਿਸ ਦੇ ਕੋਲੇ ਇੱਕ ਔਰਤ ਖੜੀ ਸੀ, ਜਿਸ ਨੇ ਆਪਣਾ ਪੁੱਛਣ ਤੇ ਨਾਮ ਪਰਮਜੀਤ ਕੌਰ ਪਤਨੀ ਅ, ਗੋਰਾ ਸਿੰਘ ਵਾਸੀ ਪਿੰਡ ਬੰਗੀ ਨਿਹਾਲ ਸਿੰਘ ਹਾਲ ਪਿੰਡ ਅ, ਅ, ਭਗਵਾਨਗੜ੍ਹ ਭੁੱਖਿਆਂ ਵਾਲੀ ਉਹ ਦੱਸਿਆ, ਤੇ ਜਿਸ ਦੇ ਜਦੋਂ ਹੱਥ ਵਿੱਚ ਫੜਿਆ ਜਿਹੜਾ ਨਸ਼ੀਲਾ ਪਦਾਰਥ ਸੀ ਉਹਨੂੰ ਚੈੱਕ ਕੀਤਾ ਤਾਂ ਇੱਕ ਸੌ ਤੀਹ ਗ੍ਰਾਮ ਉਹਦੇ ਕੋਲੋਂ ਹੈਰੋਇਨ ਬਰਾਮਦ ਕੀਤੀ ਗਈ। ਤਾਂ ਨਾਲ ਹੀ ਜਦੋਂ ਜਿਹੜਾ ਮੋਟਰਸਾਈਕਲ ਸੀ ਬੁਲਟ P B zero two two C V ਇਕਹੱਤਰ ਛਪੰਜਾ ਉਹਨੂੰ ਚੈੱਕ ਕੀਤਾ ਤਾਂ ਉਹਦੀ ਡਿੱਗੀ ਦੇ ਵਿੱਚੋਂ ਦੋ ਜਿਹੜੇ ਹੈਗੇ ਆ ਪਿਸਟਲ ਰਿਕਵਰ ਹੋਏ ਆ, ਜਿਹੜਾ ਇੱਕ ਨੌਂ ਐਮ ਐਮ ਹੈ ਸਮੇਤ ਛੇ ਕਾਰਤੂਸ ਹੈ ਤੇ ਇੱਕ ਦੇਸੀ ਕੱਟਾ ਜਿਹੜਾ ਪਿਸਟਲ ਹੈਗਾ ਉਹ ਬਰਾਮਦ ਹੋਇਆ। ਤੇ ਨਾਲ ਹੀ ਜਿਹੜਾ ਇਹਦੇ ਨਾਲ ਪਰਮਜੀਤ ਕੌਰ ਦੇ ਇਹਦਾ ਲੜਕਾ ਵੀ ਨਾਲ ਸੀਗਾ, ਜਿਹਦਾ ਨਾਂ ਹੈਗਾ ਰਣਜੀਤ ਸਿੰਘ ਉਰਫ ਸੱਪ, ਉਹ ਵੀ ਨਾਲ ਸੀ ਤੇ ਉਹ ਸਮੇਂ ਦੀ ਮੌਕੇ ਦੀ ਨਜ਼ਾਕਤ ਹਨੇਰਾ ਸੀਗਾ ਉੱਥੇ, ਉਹ ਹਨੇਰੇ ਦਾ ਫਾਇਦਾ ਉਠਾ ਕੇ ਜਿਹੜਾ ਉੱਥੋਂ ਭੱਜਣ 'ਚ ਸਫਲ ਹੋ ਗਿਆ। ਤਾਂ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਰਿਕਵਰੀ ਤੋਂ ਬਾਅਦ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਉਨੱਤੀ ਅ, ਮਿਤੀ ਵੀਹ ਨੌ ਦੋ ਹਜ਼ਾਰ ਪੱਚੀ ਅਧੀਨ ਧਾਰਾ ਇੱਕੀ ਬੀ ਇਕਾਹਠ ਪਚਾਸੀ N D P S act ਤੇ ਨਾਲ ਹੀ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ ਜਿਹੜਾ ਹੈਗਾ ਉਹ ਥਾਣਾ ਸੰਗਤ ਵਿਖੇ ਮੁਕੱਦਮਾ ਦਰਜ ਕਰ ਲਿਆ ਹੈ। ਪਰਮਜੀਤ ਕੌਰ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਅੱਜ ਇਸ ਦਾ ਜਿਹੜਾ ਹੈਗਾ ਪੁਲਿਸ ਰਿਮਾਂਡ ਲਿਆ ਜਾਵੇਗਾ ਤੇ ਜਿਹੜਾ ਅ, ਉਸ ਤੋਂ ਬਾਅਦ ਕਾਫੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੇ ਜਿਹੜਾ ਦੂਸਰਾ ਇਹਦੇ ਨਾਲ ਦਾ ਜਿਹੜਾ ਇਹਦਾ ਲੜਕਾ ਹੈਗਾ ਰਣਜੀਤ ਸਿੰਘ, ਜਿਹੜਾ ਭੱਜ ਗਿਆ, ਉਹਨੂੰ ਫੜਨ ਲਈ ਵੀ ਜਿਹੜਾ ਬਠਿੰਡਾ ਪੁਲਿਸ ਪੂਰੀ ਤੇਜ਼ੀ ਨਾਲ ਜਿਹੜਾ ਹੈਗਾ ਇਹਦੀ ਭਾਲ ਕਰ ਰਹੀ ਹੈ ਤੇ ਗ੍ਰਿਫਤਾਰ ਕਰਕੇ ਜਲਦੀ ਜਿਹੜਾ ਹੈਗਾ ਇਹਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਏਗਾ।
ਦੱਸ ਦਈਏ ਕਿ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਛੇੜਿਆ ਹੋਇਆ, ਜਿਸ ਦੇ ਤਹਿਤ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।